ਹਾਂਜੀ, ਜੇ ਤੁਸੀਂ ਵੀ ਪਟਿਆਲੇ ਦੇ ਵਿੱਚ ਘਰ ਲੈਣ ਬਾਰੇ ਸੋਚ ਰਹੇ ਹੋ ਤਾਂ ਅੱਜ ਆਪਾਂ ਇੱਕ ਤੁਹਾਡੇ ਵਾਸਤੇ ਹੋਰ ਕੋਠੀ ਲੈ ਕੇ ਆਏ ਹਾਂ। ਕੋਠੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਕੋਠੀ ਆ ਤੇ 206 ਗਜ਼ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਤੇ ਜੇਕਰ ਇਹਦੇ ਡਿਮੈਂਸ਼ਨ ਦੀ ਗੱਲ ਕਰੀਏ ਤਾਂ 32 ਬਾਈ 58 ਇਸ ਦੀ ਡਿਮੈਂਸ਼ਨ ਆ। ਤੇ ਰੇਟ ਤੁਹਾਨੂੰ ਦੱਸਦੇ ਆ ਵੀਡੀਓ ਦੇ ਲਾਸਟ ਵਿੱਚ, ਵੀਡੀਓ ਨੂੰ ਪੂਰਾ ਜ਼ਰੂਰ ਦੇਖੋ। ਤੇ ਪਾਰਕਿੰਗ ਲਈ ਵੀ ਦੇਖ ਸਕਦੇ ਹੋ ਤੁਸੀਂ, ਖੁੱਲੀ ਡੁੱਲੀ ਜਗ੍ਹਾ ਆ, ਇੱਕ ਗੱਡੀ ਤੁਸੀਂ ਇੱਥੇ ਆਰਾਮ ਨਾਲ ਪਾਰਕ ਕਰ ਸਕਦੇ ਹੋ। ਤੇ ਉਸ ਤੋਂ ਬਿਨਾਂ ਜੇ ਤੁਸੀਂ ਆਪਣੀ ਬਾਈਕ, ਸਕੂਟੀ ਵਗੈਰਾ ਖੜਾਉਣੀ ਹੈ, ਉਹ ਵੀ ਤੁਸੀਂ ਖੜਾ ਕਰ ਸਕਦੇ ਹੋ। ਤੇ ਪੌੜੀਆਂ ਇਸ ਦੀਆਂ ਬਾਹਰ-ਬਾਹਰ ਨੇ, ਜੇ ਤੁਸੀਂ ਉੱਪਰਲਾ ਪੋਰਸ਼ਨ ਰੈਂਟ ਦੇ ਉੱਪਰ ਵੀ ਦੇਣਾ, ਉਹ ਵੀ ਦੇ ਸਕਦੇ ਹੋ। ਤੇ ਅੰਦਰੋਂ ਤੁਸੀਂ ਕੋਠੀ ਦੇਖ ਸਕਦੇ ਹੋ ਨਾ, ਬਹੁਤ ਸੋਹਣੀ ਕੋਠੀ ਆ, ਬਹੁਤ ਹੀ ਮਾਡਰਨ ਤਰੀਕੇ ਦੇ ਨਾਲ ਕੋਠੀ ਦਾ ਕੰਮ ਕੀਤਾ ਹੋਇਆ ਆ। ਗਰਾਊਂਡ ਫਲੋਰ ਦੇ ਉੱਪਰ ਤੁਹਾਨੂੰ ਦੋ ਬੈੱਡਰੂਮ, ਅਟੈਚ ਬਾਥਰੂਮ, ਮਾਡਰਨ ਰਸੋਈ ਤੇ ਡਰਾਇੰਗ ਰੂਮ ਦੇਖਣ ਨੂੰ ਮਿਲ ਜਾਊਗਾ। ਕਿਚਨ ਵੀ ਤੁਸੀਂ ਦੇਖ ਸਕਦੇ ਹੋ, ਜਿਹੜਾ ਕਲਰ ਕੰਬੀਨੇਸ਼ਨ ਆ ਇਹਨਾਂ ਦਾ ਬਹੁਤ ਸੋਹਣੇ ਤਰੀਕੇ ਦੇ ਨਾਲ ਕੀਤਾ ਹੋਇਆ ਆ। ਉੱਪਰ ਵੀ ਤੁਹਾਨੂੰ ਸਪੇਸ ਮਿਲ ਜਾਂਦੀ ਹੈ, ਨੀਚੇ ਵੀ ਸਪੇਸ ਮਿਲ ਜਾਂਦੀ ਆ। ਡਬਲ ਸਿੰਕ ਆ ਦੇਖ ਸਕਦੇ ਹੋ ਤੁਸੀਂ ਕਿਚਨ ਦੇ ਵਿੱਚ। ਤੇ ਉੱਪਰ ਜਿਹੜਾ ਲਾਈਟਿੰਗ ਵਗੈਰਾ ਦਾ ਕੰਮ ਕੀਤਾ ਹੋਇਆ, ਉਹ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਕੀਤਾ ਹੋਇਆ ਆ। ਬਾਕਸ ਵਗੈਰਾ ਜਿਹੜੇ ਲੱਗੇ ਹੋਏ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ, ਵਧੀਆ ਲੱਕੜ ਯੂਜ਼ ਕੀਤੀ ਹੋਈ ਆ ਇਸ ਦੇ ਵਿੱਚ। ਤੇ ਜੇਕਰ ਸਪੇਸ ਦੀ ਗੱਲ ਕਰੀ ਤਾਂ ਸਪੇਸ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਸਪੇਸ ਆ। ਉੱਪਰ ਵੀ ਸਪੇਸ ਮਿਲ ਜਾਂਦੀ ਆ ਤੁਹਾਨੂੰ, ਨੀਚੇ ਵੀ ਸਪੇਸ ਮਿਲ ਜਾਂਦੀ ਆ। ਓਵਰਆਲ ਜਿਹੜਾ ਕਿਚਨ ਦੇ ਵਿੱਚ ਕੰਮ ਕੀਤਾ ਹੋਇਆ, ਬਹੁਤ ਵਧੀਆ ਤਰੀਕੇ ਤੇ ਮਾਡਰਨ ਤਰੀਕੇ ਦਾ ਕੀਤਾ ਹੋਇਆ ਆ ਸਾਰਾ। ਤੇ ਲੌਬੀ ਵੀ ਤੁਸੀਂ ਦੇਖ ਸਕਦੇ ਹੋ, ਪੂਰੀ ਖੁੱਲੀ ਡੁੱਲੀ ਆ, LED panel ਵੀ ਲੱਗਿਆ ਹੋਇਆ ਇਸ ਦੇ ਵਿੱਚ।
ਤੇ ਇੱਧਰ ਨਾਲੇ ਸੱਜੇ ਹੱਥ ਆ ਜਾਂਦਾ ਲਿਵਿੰਗ ਰੂਮ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਖੁੱਲਾ ਡੁੱਲਾ ਬਣਿਆ ਹੋਇਆ ਆ।
ਵਾਲਪੇਪਰ ਵਗੈਰਾ ਇਸ ਦੇ ਵਿੱਚ ਵੀ ਲੱਗਿਆ ਹੋਇਆ ਤੇ ਉੱਪਰ ਜਿਹੜਾ ਲਾਈਟਿੰਗ ਦਾ ਕੰਮ ਕੀਤਾ ਹੋਇਆ ਬਹੁਤ ਸੋਹਣਾ ਤੇ ਮਾਡਰਨ ਤਰੀਕੇ ਨਾਲ ਕੀਤਾ ਹੋਇਆ ਆ। ਇੱਧਰ ਆ ਜਾਂਦਾ, ਤੁਸੀਂ ਇੱਧਰ ਆਪਣੀ ਡੈਕੋਰੇਸ਼ਨ ਵਗੈਰਾ ਕਰ ਸਕਦੇ ਹੋ ਨਾ, ਬਹੁਤ ਖੁੱਲਾ ਡੁੱਲਾ ਤਰੀਕੇ ਦੇ ਨਾਲ ਬਣਿਆ ਹੋਇਆ ਆ ਡਰਾਇੰਗ ਰੂਮ ਵੀ। ਤੇ ਇੱਧਰ ਤੁਸੀਂ ਲੌਬੀ ਦੇ ਵਿੱਚ LED panel check ਕਰ ਸਕਦੇ ਹੋ, ਇਹ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਬਣਿਆ ਹੋਇਆ ਆ। ਤੇ ਇੱਧਰ ਲੌਬੀ ਵਾਸਤੇ ਬਾਥਰੂਮ ਆ ਜਾਂਦਾ, ਇਸ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਸਾਰਾ ਕੰਮ ਪੂਰਾ ਕੰਪਲੀਟ ਕੀਤਾ ਹੋਇਆ ਕੋਠੀ ਦੇ ਵਿੱਚ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਬੈੱਡਰੂਮ ਆ ਜਾਂਦੇ ਨੇ, ਬੈੱਡਰੂਮ ਵੀ ਆਪਸ ਦੇ ਵਿੱਚ ਇੱਕ ਦੂਜੇ ਦੇ ਨਾਲ ਅਟੈਚ ਨੇ। ਅੰਦਰੋਂ ਤੁਸੀਂ ਦੇਖ ਸਕਦੇ ਹੋ ਬੈੱਡ ਵਗੈਰਾ ਲੱਗੇ ਹੋਏ ਨੇ, ਵਾਲਪੇਪਰ ਆ ਜਿਹੜਾ ਉਹ ਵੀ ਵਧੀਆ ਕੁਆਲਿਟੀ ਦੇ ਵਿੱਚ ਲੱਗਿਆ ਹੋਇਆ ਆ, ਕਪਬੋਰਡ ਲੱਗਿਆ ਹੋਇਆ ਮਿਲ ਜੂਗਾ ਤੁਹਾਨੂੰ ਇਸ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ LED panel, ਇਹ ਵੀ ਵਧੀਆ ਕੁਆਲਿਟੀ ਦੇ ਵਿੱਚ ਲੱਗਿਆ ਹੋਇਆ ਆ। ਤੇ ਉੱਪਰ ਤੁਸੀਂ ਲਾਈਟਿੰਗ ਦੇਖ ਸਕਦੇ ਹੋ। ਜਿਹੜਾ ਬਾਥਰੂਮ ਆ ਉਹ ਵੀ ਤੁਹਾਨੂੰ ਇਸ ਦੇ ਨਾਲ ਅਟੈਚ ਮਿਲ ਜੂਗਾ। ਬਾਥਰੂਮ 'ਚ ਵੀ ਤੁਸੀਂ ਦੇਖ ਸਕਦੇ ਹੋ ਫਿਟਿੰਗ ਦਾ ਜਿਹੜਾ ਸਾਰਾ ਕੰਮ ਆ ਉਹ ਕੰਪਲੀਟ ਕੀਤਾ ਹੋਇਆ ਮਿਲ ਜੂਗਾ ਤੁਹਾਨੂੰ। ਤੇ ਨਾਲੇ ਇੱਧਰ ਆ ਜਾਂਦਾ ਦੂਜਾ ਰੂਮ, ਦੂਜੇ ਰੂਮ 'ਚ ਵੀ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਤਰੀਕੇ ਦੇ ਨਾਲ ਸਾਰਾ ਕੰਮ ਕੀਤਾ ਹੋਇਆ ਆ। ਜਿਹੜਾ ਵਾਲਪੇਪਰ ਦਾ ਡਿਜ਼ਾਈਨ ਆ ਉਹ ਤੁਹਾਨੂੰ ਅਲੱਗ-ਅਲੱਗ ਮਿਲ ਜੂਗਾ ਸਾਰੇ ਕਮਰਿਆਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕੀਤਾ ਹੋਇਆ ਹੈ ਸਾਰਾ। LED panel ਆ ਜਿਹੜਾ ਉਹ ਵੀ ਲੱਗਿਆ ਹੋਇਆ ਮਿਲ ਜੂਗਾ ਤੁਹਾਨੂੰ ਇਸ ਦੇ ਵਿੱਚ। ਤੇ ਇੱਧਰ ਆ ਜਾਂਦਾ ਵੈਂਟੀਲੇਸ਼ਨ ਵਾਸਤੇ, ਜਿੱਥੇ ਤੁਸੀਂ ਆਪਣੀ ਵਾਸ਼ਿੰਗ ਮਸ਼ੀਨ ਵਗੈਰਾ ਰੱਖ ਸਕਦੇ ਹੋ। ਇਹ ਵੀ ਤੁਸੀਂ ਦੇਖ ਸਕਦੇ ਹੋ ਪੂਰੀ ਖੁੱਲੀ ਡੁੱਲੀ ਸਪੇਸ ਆ ਇੱਧਰ ਵੀ। ਤੇ ਇੱਧਰ ਆ ਜਾਂਦਾ ਡਰੈਸਿੰਗ ਏਰੀਆ, ਇੱਥੇ ਤੁਸੀਂ ਆਪਣਾ ਮੇਕਅਪ ਵਗੈਰਾ ਕਰ ਸਕਦੇ ਹੋ ਤੇ ਅਟੈਚ ਇਸ ਦੇ ਨਾਲ ਵਾਸ਼ਰੂਮ ਮਿਲ ਜੂਗਾ। ਬਾਥਰੂਮ 'ਚ ਵੀ ਤੁਸੀਂ ਦੇਖ ਸਕਦੇ ਹੋ ਜਿਹੜਾ ਟਾਈਲਾਂ ਵਗੈਰਾ ਦਾ ਕੰਮ ਆ ਉਹ ਸਾਰਾ ਕੰਪਲੀਟ ਕੀਤਾ ਹੋਇਆ ਮਿਲ ਜੂਗਾ ਤੇ ਫਿਟਿੰਗ ਵਗੈਰਾ ਤੁਹਾਨੂੰ ਸਾਰੀ ਕੀਤੀ ਹੋਈ ਮਿਲ ਜੂਗੀ ਵਾਸ਼ਰੂਮ ਦੇ ਵਿੱਚ ਵੀ। ਸੋ ਇਹ ਸਾਰਾ ਕੁਝ ਤੁਹਾਨੂੰ ਗਰਾਊਂਡ ਫਲੋਰ ਦੇ ਉੱਪਰ ਦੇਖਣ ਨੂੰ ਮਿਲ ਜੂਗਾ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਕੋਠੀ ਕਿਵੇਂ ਦੀ ਲੱਗੀ। ਹੁਣ ਤੁਹਾਨੂੰ ਲੈ ਕੇ ਚੱਲਦੇ ਆ ਫਸਟ ਫਲੋਰ ਦੇ ਉੱਪਰ। ਫਸਟ ਫਲੋਰ ਦੇ ਉੱਪਰ ਵੀ ਤੁਹਾਨੂੰ ਦੋ ਬੈੱਡਰੂਮ, ਅਟੈਚ ਬਾਥਰੂਮ ਤੇ ਇੱਕ ਕਿਚਨ ਦੇਖਣ ਨੂੰ ਮਿਲ ਜੂਗੀ। ਚਲੋ ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਫਸਟ ਫਲੋਰ ਦੇ ਉੱਪਰ। ਤੇ ਜੇ ਤੁਸੀਂ ਉੱਪਰਲਾ ਪੋਰਸ਼ਨ ਰੈਂਟ ਦੇ ਉੱਪਰ ਵੀ ਦੇਣਾ, ਤੁਸੀਂ ਉਹ ਵੀ ਦੇ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਇਸ ਦੀਆਂ ਜਿਹੜੇ ਪੌੜੀਆਂ ਨੇ ਉਹ ਬਾਹਰੋਂ ਬਾਹਰ ਮਿਲ ਜਾਂਦੀਆਂ ਨੇ ਤੁਹਾਨੂੰ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਅੰਦਰ ਐਂਟਰ ਹੋਣ ਸਾਰ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਕਿਚਨ ਮਿਲ ਜਾਂਦੀ ਹੈ ਤੇ ਇੱਧਰ ਸਾਹਮਣੇ ਤੁਹਾਨੂੰ ਦੋ ਰੂਮ ਮਿਲ ਜਾਂਦੇ ਨੇ।
ਰੂਮ ਵੀ ਤੁਸੀਂ ਦੇਖ ਸਕਦੇ ਹੋ ਪੂਰੇ ਖੁੱਲੇ ਡੁੱਲੇ ਨੇ, ਸਾਰਾ ਕੰਮ ਇਸ ਦੇ ਵਿੱਚ ਕੰਪਲੀਟ ਕੀਤਾ ਹੋਇਆ ਤੁਹਾਨੂੰ ਮਿਲ ਜੂਗਾ। ਵਾਲਪੇਪਰ ਵੀ ਲੱਗਿਆ ਹੋਇਆ ਆ ਤੇ ਤੁਸੀਂ ਦੇਖ ਸਕਦੇ ਹੋ LED panel ਵੀ ਲੱਗਿਆ ਹੋਇਆ। ਇੱਧਰ LED panel ਵੀ ਵਧੀਆ ਤਰੀਕੇ ਦੇ ਨਾਲ ਲੱਗਿਆ ਹੋਇਆ ਤੇ ਇੱਧਰ ਤੁਹਾਨੂੰ ਕਪਬੋਰਡ ਵਗੈਰਾ ਮਿਲ ਜਾਂਦੇ ਨੇ ਜਿੱਥੇ ਤੁਸੀਂ ਆਪਣਾ ਸਮਾਨ ਵਗੈਰਾ ਰੱਖ ਸਕਦੇ ਹੋ। ਤੇ ਇੱਧਰ ਤੁਹਾਨੂੰ ਅਟੈਚ ਇਸ ਦੇ ਬਾਥਰੂਮ ਵੀ ਮਿਲ ਜੂਗਾ। ਤੇ ਇੱਧਰ ਇਸ ਦੇ ਨਾਲ ਹੀ ਆ ਜਾਂਦਾ ਦੂਜਾ ਰੂਮ। ਦੂਜੇ ਰੂਮ 'ਚ ਵੀ ਤੁਸੀਂ ਚੈੱਕ ਕਰ ਸਕਦੇ ਹੋ, ਵਾਲਪੇਪਰ ਵਗੈਰਾ ਇਸ ਦੇ ਵਿੱਚ ਵੀ ਲੱਗਿਆ ਹੋਇਆ ਮਿਲ ਜੂਗਾ ਤੇ LED panel, cupboard ਸਾਰਾ ਕੁਝ ਤੁਹਾਨੂੰ ਲੱਗਿਆ ਲਗਾਇਆ ਮਿਲ ਜੂਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਖੁੱਲਾ ਡੁੱਲਾ ਕਮਰਾ ਹੈ ਤੇ ਨਾਲੇ ਇਸ ਦੇ ਆ ਜਾਂਦਾ ਇੱਧਰ ਅਟੈਚ ਬਾਥਰੂਮ। ਬਾਥਰੂਮ ਵੀ ਤੁਸੀਂ ਚੈੱਕ ਕਰ ਸਕਦੇ ਹੋ, ਟਾਈਲਾਂ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਇਸ ਦੇ ਵਿੱਚ ਵੀ, ਵਧੀਆ ਕੁਆਲਿਟੀ ਦੇ ਵਿੱਚ ਸਾਰਾ ਕੰਮ ਕੀਤਾ ਹੋਇਆ ਹੈ। ਤੇ ਨਾਲੇ ਇਸ ਦੇ ਇੱਧਰ ਆ ਜਾਂਦੀ ਹੈ ਕਿਚਨ। ਕਿਚਨ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਾਕਸ ਵਗੈਰਾ ਤੁਸੀਂ ਆਪਣੇ ਤਰੀਕੇ ਦੇ ਨਾਲ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਇੱਧਰ ਆ ਜਾਂਦਾ back side area. Back side area ਵੀ ਤੁਸੀਂ ਦੇਖ ਸਕਦੇ ਹੋ, ਪੂਰਾ ਖੁੱਲਾ ਡੁੱਲਾ ਏਰੀਆ ਆ। ਜੇ ਤੁਸੀਂ ਵੀ ਆਪਣਾ ਘਰ ਲੈਣ ਬਾਰੇ ਸੋਚ ਰਹੇ ਹੋ ਤਾਂ ਇੱਕ ਵਾਰ ਇੱਥੇ ਜ਼ਰੂਰ ਵਿਜ਼ਿਟ ਕਰਿਓ। ਤੇ ਜੇਕਰ ਇਸ ਦੇ ਰੇਟ ਦੀ ਗੱਲ ਕਰੀਏ ਤਾਂ 85 ਲੱਖ ਰੁਪਏ ਇਸ ਦੀ ਡਿਮਾਂਡ ਆ ਤੇ ਬਾਕੀ ਮੌਕੇ ਦੇ ਉੱਪਰ ਮਾਣ ਤਾਣ ਕਰ ਦੇਣਗੇ। ਬਾਕੀ ਬਾਈ ਦਾ ਸਕਰੀਨ ਦੇ ਉੱਪਰ ਨੰਬਰ ਚੱਲ ਹੀ ਰਿਹਾ, ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਨਕੁਆਇਰੀ ਲੈਣੀ ਆ ਇਹਨਾਂ ਨੂੰ ਕਾਲ ਕਰ ਸਕਦੇ ਹੋ। ਤੇ ਐਦਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਮੈਨੂੰ ਫੋਲੋ ਜ਼ਰੂਰ ਕਰ ਲਓ।